ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S news. Sub division complex Dirba ਦਾ ਉਦਘਾਟਨ ਸਮਾਰੋਹ ਮੁੱਖ ਮਹਿਮਾਨ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਵੱਲੋਂ ਉਦਘਾਟਨ ਕੀਤਾ ਗਿਆ। ਮੌਕੇ ਤੇ ਸਰਦਾਰ ਹਰਪਾਲ ਸਿੰਘ ਚੀਮਾ, ਕੈਬਨਿਟ ਮੰਤਰੀ, ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਹਨਾਂ ਤੋਂ ਇਲਾਵਾ ਦਲਵੀਰ ਸਿੰਘ ਢਿੱਲੋਂ, ਸਤਿੰਦਰ ਸਿੰਘ ਚੱਠਾ, ਡੀਸੀ ਸੰਗਰੂਰ ਅਸ਼ੋਕ ਲੱਖਾ ਵੀ ਹਾਜ਼ਰ ਸਨ। ਧੂਰੀ ਤੋਂ ਸੁਖਵਿੰਦਰ ਪਲਾਹ ਜੀ ਦੇ ਨਾਲ ਕੁਲਦੀਪ ਸਿੰਗਲਾ ਦੀ ਵਿਸ਼ੇਸ਼ ਰਿਪੋਰਟ, ਡੀਡੀਐਸ ਨਿਊਜ਼ ਪੰਜਾਬ।
ਇਹਦੀ ਰਜਿਸਟਰੀ ਬਦਲੀ ਜਾਂਦੀ ਰਹਿੰਦੀ ਹੈ, ਇਹ ਤਾਂ ਨਹੀਂ ਗਈ ਕਿਤੇ, ਇਹ ਤਾਂ ਇੱਥੇ ਹੀ ਖੜੀ ਹੈ, ਇਹ ਤਾਂ ਇੱਥੇ ਹੀ ਰਹੂਗੀ। ਪਰ ਆਪਾਂ ਕੀ ਆ, ਖਾਰਾਂ ਖਾਂਦੇ ਹਾਂ। ਉਹ ਇੱਕ ਚੂਹਾ ਸੀ, ਉਹ ਕਿਸੇ ਸੁਨਿਆਰੇ ਦੀ ਦੁਕਾਨ ਤੇ ਗਿਆ, ਹੀਰਾ ਖਾ ਗਿਆ। ਚੂਹਾ ਹੀਰਾ ਖਾ ਗਿਆ। ਉਸਨੇ ਹੁਣ ਇਹ ਕਿਵੇਂ ਪਤਾ ਲੱਗੇ ਵੀ ਹੀਰਾ ਕਿਹਦੇ ਢਿੱਡ 'ਚ ਹੈ? ਉਹ ਕਹਿੰਦਾ ਮੈਂ ਜੌਹਰੀ ਹਾਂ, ਮੈਂ ਹੀਰਾ ਤੋਂ ਪਛਾਣ ਸਕਦਾ, ਮੈਂ ਚੂਹਾ ਥੋੜੀ ਪਛਾਣ ਸਕਦਾ ਹੁਣ ਕਿਹੜਾ ਹੁਣ। ਉਹਨੇ ਚੂਹਿਆਂ ਦਾ ਸਪੈਸ਼ਲਿਸਟ ਬੁਲਾਇਆ ਕੋਈ ਸਿਆਣਾ ਬੰਦਾ। ਕਹਿੰਦਾ ਯਾਰ ਇੰਨਾ ਚੋਂ ਮੇਰਾ ਇੱਕ ਹੀਰਾ ਖਾ ਗਿਆ, ਇੰਨਾ ਚ ਹੀ ਹੈ। ਕਹਿੰਦਾ ਉਹ ਕਹਿੰਦਾ ਉਹ ਜਿਹੜਾ ਪਰਲੇ ਪਾਸੇ ਇਕੱਲਾ ਹੀ ਨੱਚੀ ਜਾਂਦਾ ਨਾ, ਉਹਨੂੰ ਫੜ ਲਾ, ਉਹਦਾ ਢਿੱਡ ਪਾੜ ਲਾ। ਉਹਨੂੰ ਫੜਿਆ, ਉਹਦਾ ਢਿੱਡ ਪਾੜਿਆ, ਉਹ ਚੋਂ ਹੀਰਾ ਨਿਕਲਿਆ। ਉਹ ਸੁਨਿਆਰਾ ਕਹਿੰਦਾ ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨੇ ਚੂਹਿਆਂ 'ਚ ਵੀ ਹੀਰਾ ਜਿਹੜਾ ਇਹਦੇ ਢਿੱਡ 'ਚ ਹੈ? ਉਹ ਕਹਿੰਦਾ ਹੁਣ ਇਹ ਚੂਹਾ ਜਾਤ ਦਾ, ਇਹਨੇ ਕਦੇ ਹੀਰਾ ਕਦੇ ਦੇਖਿਆ ਨਹੀਂ, ਕਰਿਆ ਨਹੀਂ। ਕਹਿੰਦਾ ਹੁਣ ਇਹ ਜੇ ਕਹਿੰਦਾ ਇਹੋ ਜਿਹੇ ਕੋਲ ਮਾਇਆ ਆ ਜੇ ਨਾ ਜਾਂ ਅਮੀਰ ਹੋ ਜੇ, ਸਭ ਤੋਂ ਪਹਿਲਾਂ ਕਹਿੰਦਾ ਆਪਦੇ ਕਬੀਲੇ ਤੋਂ ਦੂਰ ਹੁੰਦਾ ਉਹ, ਸਭ ਤੋਂ ਪਹਿਲਾਂ ਆਪਦਿਆਂ ਤੋਂ ਦੂਰ ਹੁੰਦਾ, ਪਰਾਂ ਹੋ ਜਾਓ, ਮੈਂ ਤੁਹਾਡੇ ਵਰਗਾ ਨਹੀਂ, ਮੇਰੇ ਕੋਲ ਹੀਰਾ ਹੈ। ਇੱਥੋਂ ਹੀ ਫੜਿਆ ਗਿਆ ਚੂਹਾ, ਜੇ ਵਿੱਚ ਬੈਠਾ ਰਹਿੰਦਾ ਪਤਾ ਨਹੀਂ ਲੱਗਣਾ ਸੀ। ਇੱਥੇ ਚਾਰ ਪੈਸੇ ਆ ਜਾਣ, ਸਭ ਤੋਂ ਪਹਿਲਾਂ ਸ਼ਰੀਕੇ ਵਾਲਿਆਂ ਦੇ ਘਰ ਮੂਹਰੇ ਹਾਰਨ ਮਾਰ ਕੇ ਲੰਘਦੇ ਆ ਵੀ ਬਲਕਿ ਉਹਨਾਂ ਨੂੰ ਵੀ ਅਮੀਰ ਕਰੋ ਯਾਰ, ਉਹ ਵੀ ਤਰੱਕੀਆਂ ਕਰਨ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਰੇ ਹੀ ਤਰੱਕੀਆਂ ਕਰੀਏ ਤਾਂ ਤਰੱਕੀ ਹੋਊਗੀ, ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ ਨਹੀਂ ਕੁਝ ਬਣਨਾ। ਉਹਦਾ ਫਿਰ ਜੇ ਆਪਦੀ ਲਕੀਰ ਵੱਡੀ ਕਰਨੀ ਹੈ, ਦੋ ਤਰੀਕੇ ਨੇ, ਜਾਂ ਤਾਂ ਬਰਾਬਰ ਵਾਲੀ ਲਕੀਰ ਛੋਟੀ ਕਰ ਦਿਓ ਜਾਂ ਫਿਰ ਆਪਦੇ ਵਾਲੀ ਵੱਡੀ ਕਰ ਲਓ। ਪਰ ਜੇ ਬਰਾਬਰ ਵਾਲੀ ਛੋਟੀ ਕਰੋਗੇ, ਤੁਹਾਡੀ ਲਕੀਰ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਨਾ, ਤੁਹਾਡੀ ਲਕੀਰ ਤਾਂ ਉੱਡੀ ਹੋ ਰਹੀ, ਉਹ ਛੋਟੀ ਹੋ ਗਈ। ਪਰ ਜਦੋਂ ਆਪਣੀ ਲਕੀਰ ਵੱਡੀ ਕਰੋਗੇ ਤਾਂ ਤਰੱਕੀ ਹੋਊਗੀ, ਤਾਂ ਨਾਲ ਦੀ ਲਕੀਰ ਦੀ ਵੱਡੀ ਹੋ ਲੈਣ। वो आदमी बहुत दुखी है जिसका पड़ोसी सुखी है। ਲੈ ਗੁਆਂਢੀ ਕਾਰ ਲਿਆਵੇ, ਆਪਾਂ ਇਹ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਵੱਡੀ ਕਾਰ ਲਵਾਂ। ਆਪਾਂ ਕਹਿੰਦੇ ਕੋਈ ਗੱਲ ਨਹੀਂ, ਹਾਰਨ ਮਾਰ ਕੇ ਲੰਘਦਾ, ਝਰੀਟਾਂ ਪਾਵਾਂਗੇ ਕਦੇ, ਲੈ ਝਰੀਟਾਂ ਪਾ ਦਿੰਦੇ ਯਾਰ, ਐਂ ਜਾਂਦੇ ਜਾਂਦੇ ਐਂ ਜੀ ਕਰ ਜਾਂਦੇ ਆ, ਝਰੀਟਾਂ ਪੈ ਗਈਆਂ, ਦੱਸੋ ਕੀ ਮਿਲ ਗਿਆ। जितने मर्जी इकट्ठे कर लो पैसे हीरे मोती, मगर ख्याल इतना रहे कफन पे जेब नहीं होती। ਸਾਰਾ ਕੁਝ ਇੱਥੇ ਹੀ ਰਹਿ ਜਾਂਦਾ ਜੀ, ਠੀਕ ਹੈ ਨਾ। ਕੱਪ ਜਿਹੜਾ ਆਖਰੀ ਕੱਪੜਾ ਮਿਲਦਾ ਉਹਦੇ ਸਿਉਣ ਨਹੀਂ ਵੱਜੀ ਹੁੰਦੀ ਕੋਈ। ਔਰ ਰੱਖਦੇ ਵੀ ਬਾਹਲਾ ਚਿਰ ਨਹੀਂ, ਮਾਰੀ ਨਾ ਠੱਗੀਆਂ ਜਵਾਕਾਂ ਪਿੱਛੇ, ਜਿੰਨਾ ਪਿੱਛੇ। ਕਹਿੰਦਾ ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਜਿਨ੍ਹਾਂ ਪਿੱਛੇ ਪਾਪ ਕਮਾਏ, ਉਹ ਚੱਕੋ ਚੱਕੋ ਕਰਦੇ। ਘੰਟਾ ਨਹੀਂ ਰੱਖਦੇ, ਕਹਿੰਦੇ ਬਘਰੌੜ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਚੱਕੋ ਕਰਾਂ ਚੱਕੋ। ਫਿਰ ਕਾਹਦੇ ਵਾਸਤੇ ਪਾਪ ਕਮਾਈ ਜਾਂਦੇ ਜੀ, ਜਦੋਂ ਘੰਟਾ ਤਾਂ ਰੱਖਦੇ ਨਹੀਂ ਉੱਥੇ ਤੁਹਾਨੂੰ। ਸੋ ਇਸ ਕਰਕੇ ਕਿਸੇ ਦਾ ਹੱਕ ਨਾ ਮਾਰੋ, ਹਰੇਕ ਨੂੰ ਰੋਟੀ ਖਾਣ ਨੂੰ। ਗੁਰੂ ਨਾਨਕ ਸਾਹਿਬ ਨੇ ਇਹੀ ਤਾਂ ਕਿਹਾ ਸੀਗਾ, ਜਦੋਂ ਭਾਈ ਲਾਲੋ ਤੇ ਮਲਕ ਭਾਗੋ ਦੀਆਂ ਰੋਟੀਆਂ 'ਚੋਂ ਫਰਕ ਕੱਢਿਆ, ਉਹਨਾਂ ਨੇ ਇਹੀ ਦੱਸਿਆ ਸੀ, ਭਾਈ ਆਹ ਹਰਾਮ ਦੀ ਹੈ, ਆਹ ਆਹ ਜਿਹੜੀ ਹੈ ਹਲਾਲ ਹੈ, ਆਹ ਹੱਕ ਦੀ ਕਮਾਈ ਹੈ, ਮੈਂ ਤਾਂ ਇਹਨਾਂ ਦੇ ਘਰੇ ਜਾ ਕੇ ਖਾਊਂਗਾ ਰੋਟੀ, ਮੈਂ ਨਹੀਂ ਖਾਂਦਾ ਇੱਥੇ। ਦੋ ਬੁਰਕੀਆਂ ਘੱਟ ਖਾ ਲਿਓ, ਆਪਦੇ ਹੱਕ ਦੀ ਖਾਓ, ਕਿਸੇ ਦੀ ਖੋਹ ਕੇ ਖਾਓਗੇ, ਕਹਿੰਦੇ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ, ਫਿਰ ਬਰਕਤ ਨਹੀਂ ਪਾਉਂਦੀ ਫਿਰ ਉਹ ਹਰਾਮ ਦੀ ਕਮਾਈ। ਕਿਸੇ ਨਾ ਕਿਸੇ ਰੂਪ 'ਚ ਫਿਰ ਪਰਮਾਤਮਾ ਕਰ ਦਿੰਦਾ, ਪਰ ਰੱਬ ਆਪ ਥੋੜ੍ਹੀ ਆਉਂਦਾ ਹੁੰਦਾ ਹੈ, ਕਿਸੇ ਨਾ ਕਿਸੇ ਵਿਧੀ ਬਣਾਉਂਦਾ ਹੁੰਦਾ, ਕਿਸੇ ਵਿਧੀ ਵਿੱਚ ਦੀ ਹੁੰਦਾ ਕੰਮ। ਆ ਹੁਣ ਅਸੀਂ ਸੋਚਿਆ ਸੀ ਕਦੇ ਵੀ ਸਤੌਜ 'ਚ ਜੰਮ ਕੇ ਟੋਭਿਆਂ 'ਚ ਮੈਸਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਣ ਵਾਲੇ ਮੁੱਖ ਮੰਤਰੀ ਬਣ ਜਾਣਗੇ? ਕਦੇ ਸੋਚਿਆ ਸੀ? ਆਹੀ ਤਾਂ ਦੁੱਖ ਹੈ ਇਹਨਾਂ ਨੂੰ, ਬਾਜਵੇ ਹੋਰਾਂ ਨੂੰ, ਸੁਖਬੀਰ ਬਾਦਲ ਨੂੰ, ਵੀ ਇਹ ਕਿਵੇਂ ਬਣ ਗਿਆ, ਵੀ ਇਹ ਨਹੀਂ ਬਣਦੇ ਹੁੰਦੇ, ਸਾਡੇ ਮੁੰਡੇ ਬਣਦੇ ਹੁੰਦੇ। ਬਣ ਗਏ ਹੁਣ ਅਸੀਂ ਕੀ ਕਰੀਏ, ਲੋਕਾਂ ਨੇ ਬਣਾ ਤੇ, ਹੁਣ ਜਾਂਦੇ ਨਹੀਂ ਕਿਤੇ ਅਸੀਂ, ਸਾਨੂੰ ਬਹਿਣਾ ਵੀ ਆਉਂਦਾ ਜਿੱਥੇ ਆ ਗਏ, ਆ ਗਏ ਆ ਗਏ ਫਿਰ, ਠੀਕ ਹੈ ਨਾ। ਤੁਹਾਨੂੰ ਵੀ ਬਣਾਉਣਾ ਸਾਰਿਆਂ ਨੂੰ, ਤਰੱਕੀਆਂ ਕਰਨੀਆਂ, ਜਵਾਕਾਂ ਨੂੰ ਨੌਕਰੀਆਂ ਦੇਣੀਆਂ ਨੇ, ਘਰਾਂ ਘਰਾਂ 'ਚ ਗਰੀਬੀਆਂ ਕੱਢਣੀਆਂ ਘਰਾਂ 'ਚੋਂ, ਤੇ ਹਰ ਘਰ ਸੁਖੀ ਰਵੇ, ਆਬਾਦ ਰਵੇ, ਜ਼ਿੰਦਾਬਾਦ ਰਵੇ, ਮੇਰੀ ਇਹੋ ਦੁਆ ਹੈ। ਤੁਹਾਨੂੰ ਸਾਰਿਆਂ ਨੂੰ ਇਸ ਨਵੇਂ ਦਫ਼ਤਰ ਦੀਆਂ ਬਹੁਤ ਬਹੁਤ ਵਧਾਈਆਂ। ਪਹਿਲੀ ਗੱਲ ਤਾਂ ਮੈਂ ਕਹਿਣਾ ਇੱਥੇ ਘੱਟ ਤੋਂ ਘੱਟ ਹੀ ਲੋੜ ਪਵੇ ਇੱਥੇ, ਕਿਉਂਕਿ ਇੱਥੇ ਡੀ ਐਸ ਪੀ ਹੈ, ਤਹਿਸੀਲਦਾਰ ਹੈ, ਐਸ ਡੀ ਐਮ ਹੈ, ਮਤਲਬ ਆਪਾਂ ਇਹ ਕਹਿ ਸਕਦੇ ਹਾਂ ਮਤਲਬ ਸਿਆਪਿਆਂ ਵਾਲੇ ਕੰਮ ਹੀ ਹੈ ਸਾਰੇ। ਵੀ ਪਹਿਲੀ ਗੱਲ ਤਾਂ ਲੋੜ ਹੀ ਘੱਟ ਪਵੇ ਇੱਥੇ ਆਉਣ ਦੀ, ਜੇ ਆ ਗਏ ਤਾਂ ਇੱਥੋਂ ਖੁਸ਼ ਹੋ ਕੇ ਜਾਓ ਕਿਸੇ ਨਾ ਕਿਸੇ ਬਹਾਨੇ, ਹੈ ਨਾ। ਤੇ ਕਿਉਂਕਿ ਤਹਿਸੀਲਾਂ ਕਚਹਿਰੀਆਂ ਸਿਆਣੇ ਕਹਿੰਦੇ ਆ ਕਿ ਘਾਹ ਉੱਗ ਜਾਂਦੇ ਆ ਚੁੱਲ੍ਹਿਆਂ 'ਚ, ਘਾਹ ਉੱਗ ਪੈਂਦੇ ਨੇ ਜਿਨ੍ਹਾਂ ਦੇ ਕੇਸ ਚੱਲਦੇ ਨੇ, ਇੰਨਾ ਮਤਲਬ ਆਪਣੇ ਮੰਨਿਆ ਜਾਂਦਾ। ਜੇ ਪਿਆਰ ਸਤਿਕਾਰ ਨਾਲ ਰਹੀਏ ਤਾਂ ਇਹਨਾਂ ਦੀ ਵੀ ਘੱਟ ਲੋੜ ਪੈ ਪਵੇ, ਕੇਸ ਇੱਥੋਂ ਵੀ ਘੱਟ ਜਾਣ। ਜੇ ਪਹਿਲਾਂ ਹੁੰਦਾ ਸੀਗਾ ਕੋਈ ਇੱਕ ਅੱਧਾ ਫੁੱਫੜ ਉਹਦੀ ਗੱਲ ਮੰਨ ਲੈਂਦੇ ਹੁੰਦੇ ਸਾਰੇ, ਫੁੱਫੜ ਸਮਝੌਤਾ ਕਰਾ ਜਾਂਦਾ ਹੁੰਦਾ। ਹੁਣ ਫੁੱਫੜ ਦੋ ਤਿੰਨ ਨੇ, ਇੱਕ ਇੱਧਰਲੇ ਭਾਈ ਨੂੰ ਭਰੀ ਜਾਂਦਾ ਰਹਿੰਦਾ ਪੰਪ, ਦੂਜਾ ਉਹਨੂੰ ਭਰੀ ਜਾਂਦਾ ਰਹਿੰਦਾ ਪੰਪ, ਚਲੋ ਸੁਪਰੀਮ ਕੋਰਟ ਤੱਕ ਜਾਂਦੇ ਆ ਫੁੱਫੜ ਵੀ ਨਾਲ ਹੀ।
ਸੋ ਇਸ ਕਰਕੇ ਥੋੜ੍ਹਾ ਜਿਹਾ ਪਿਆਰ ਸਤਿਕਾਰ ਮਿਲਣੀਆਂ ਇੱਕ ਦੂਜੇ ਦੇ ਸਹਿਚਾਰ ਘਟ ਗਿਆ। ਆਉਣਾ ਤਾਂ ਉੱਥੇ ਹੀ ਪਊਗਾ ਜਿੱਥੇ ਮਰਜ਼ੀ ਚੱਲ ਜਾਓ। ਹੁਣ ਵਿਆਹਾਂ ਦੇ ਕਾਰਡ ਆਉਣ ਲੱਗ ਗਏ ਨਾ, ਹੁਣ ਉਹੀ ਦੇਸੀ ਜੇ ਪੱਖੀਆਂ ਜਿਹੀਆਂ ਤੇ ਫਿਰ ਪਹਿਲਾਂ ਆਉਂਦੇ ਸੀ ਉਹ ਪਤਾ ਨਹੀਂ ਕਿਹੜਾ ਬਾਲੋ ਸ਼ਾਹੀਆਂ ਜਿਹੀਆਂ, ਪਤਾ ਨਹੀਂ ਕੀ ਆਉਣ ਲੱਗ ਗਈਆਂ ਸੀ। ਲੱਗ ਗਈ ਨਾ ਹੁਣ ਪੰਜੀਰੀ, ਹੁਣ ਲੱਡੂ ਆ ਗਏ ਨਾ, ਫਿਰ ਉੱਥੇ ਲੱਡੂ ਜਲੇਬੀਆਂ ਤੇ ਮਖਾਣਿਆਂ ਤੇ ਹੈਗੇ ਆਪਣੀਆਂ ਨੇ। ਉਹ ਕਈ ਵਾਰੀ ਥੋੜ੍ਹਾ ਜਿਹਾ ਇੱਧਰ ਉੱਧਰ ਬੰਦਾ ਜਾਇਆ ਹੁੰਦਾ, ਰੁੱਸ ਕੇ ਕਿੰਨਾ ਕੁ ਚਿਰ ਜਾ- ਜਾਓਗੇ ਭੂਆ ਦੇ ਪਿੰਡ? ਭੂਆ ਕਹਿੰਦੀ ਤਿੰਨ ਤਿੰਨ ਚਾਰ ਦਿਨ ਲਾ ਜਾ ਪੁੱਤ, ਗੁੱਸਾ ਠੰਡਾ ਹੋ ਗਿਆ, ਚੱਲ ਜਾ ਹੁਣ ਆਪ ਕੰਮ ਕਰ ਉੱਥੇ ਜਾ ਕੇ। ਆਉਣਾ ਤਾਂ ਉੱਥੇ ਹੀ ਪੈਣਾ ਜੱਦੀ ਘਰਾਂ 'ਚ ਹੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਤੁਹਾਡੇ 'ਚ ਆ ਕੇ ਮੈਨੂੰ ਜੀ ਨਹੀਂ ਕਰਦਾ ਹੁੰਦਾ ਮੇਰਾ ਮੈਂ ਜਾਵਾਂ ਜਾਂ ਬੋਲਣੋਂ ਹਟਾਂ, ਪਰ ਮੇਰੇ ਅਗਲੇ ਪ੍ਰੋਗਰਾਮ ਬਣੇ ਹੋਏ ਨੇ, ਤਾਂ ਕਰਕੇ ਮੈਨੂੰ ਤੁਹਾਡੇ ਤੋਂ ਵਿਦਾ ਲੈਣੀ ਪੈਣੀ ਹੈ। ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਮਿਹਰਬਾਨੀ। ਜਿੰਦਾਬਾਦ ਰਹੋ, ਆਬਾਦ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਦੇਖੋ, ਦਿੜਬੇ ਨੂੰ ਸਬ ਡਿਵੀਜ਼ਨ ਦਾ ਦਰਜਾ ਕਾਫੀ ਅਰਸੇ ਪਹਿਲਾਂ ਮਿਲਿਆ ਸੀ, ਬਹੁਤ ਸਾਲ ਪਹਿਲਾਂ ਮਿਲਿਆ ਸੀ, ਪਰ ਲੇਕਿਨ ਦਫ਼ਤਰ ਨਾ ਹੋਣ ਦੇ ਕਾਰਨ ਐਸਡੀਐਮ ਸਾਹਿਬ ਦਾ ਦਫ਼ਤਰ ਜਿਹੜਾ ਉਹ ਮਾਰਕੀਟ ਕਮੇਟੀ 'ਚ ਚੱਲਦਾ ਸੀ, ਸਾਡੇ ਡੀਐਸਪੀ ਦਾ ਦਫ਼ਤਰ ਉਹ ਵੀ ਮਾਰਕੀਟ ਕਮੇਟੀ ਸੂਦਰ ਚੱਲਦਾ ਸੀ, ਸਾਡੇ ਸੀਡੀਪੀਓ ਸਾਹਿਬ ਦਾ ਦਫ਼ਤਰ ਉਹ ਮਰਦਖੇੜੇ ਪਿੰਡ ਚੱਲਦਾ ਸੀ, ਬੀਡੀਪੀਓ ਸਾਹਿਬ ਦਾ ਦਫ਼ਤਰ ਤੂਰ ਬੰਜਾਰੇ ਪਿੰਡ ਚੱਲਦਾ ਸੀ, ਕੋਈ ਯਾਨੀ ਕਿਸੇ ਪਿੰਡ ਚੱਲਦਾ ਸੀ, ਕੋਈ ਕਿਸੇ ਪਿੰਡ ਚੱਲਦਾ ਸੀ ਔਰ ਲੋਕਾਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਬਹੁਤ ਜੇਕਰ ਛੋਟਾ ਮੋਟਾ ਕੋਈ ਕੰਮ ਕਰਾਉਣਾਗਾ, ਵੱਖ-ਵੱਖ ਹਲਕ ਜਿਹੜਾ ਪਿੰਡਾਂ 'ਚ ਜਾਣਾ ਪੈਂਦਾ ਸੀਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਬਤੌਰ ਜਦੋਂ ਮੁੱਖ ਮੰਤਰੀ ਸਹੁੰ ਚੁੱਕੀ ਤਾਂ ਤੁਰੰਤ ਅਸੀਂ ਇਸ ਚੀਜ਼ ਦਾ ਸਭ ਤੋਂ ਪਹਿਲਾਂ ਐਕਸ਼ਨ ਲਿਆ ਔਰ ਡੇਢ ਸਾਲ ਪਹਿਲਾਂ ਇਸ ਬਿਲਡਿੰਗ ਦਾ ਨੀਂਹ ਪੱਥਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਰੱਖ ਕੇ ਗਏ ਸੀਗੇ। ਅੱਜ ਉਹ ਮੁਕੰਮਲ ਹੋਈ ਆ, ਲੋਕਾਂ ਨੂੰ ਸਮਰਪਿਤ ਕੀਤੀ ਗਈ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ ਆ। ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਹਲਕਾ ਦਿੜਬਾ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਕਿ ਤੁਹਾਡੀ ਚਿਰਕੋਣੀ ਮੰਗ ਆ ਜਿਹੜੀ ਉਹ ਅੱਜ ਪੂਰੀ ਪੂਰੀ ਹੋਈ ਹੈਗੀ। ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਹੁਣ ਇੱਕੋ ਛੱਤ ਥੱਲੇ ਜਿਹੜੇ ਨੇ ਉਹ ਸਾਰੇ ਕੰਮ ਹੋਣਗੇ ਲੋਕ।
ਚੀਮਾ ਸਾਹਿਬ, ਕਿੰਨੇ ਦਾ ਪ੍ਰੋਜੈਕਟ ਸੀ ਤੇ ਕਿੰਨੇ ਟਾਈਮ ਦੇ ਵਿੱਚ ਬ- ਬਣਿਆ? ਕਿਉਂਕਿ ਸੀਐਮ ਸਾਹਿਬ ਨੇ ਕਿਹਾ ਸੀ ਵੀ ਡੇਢ ਕਰੋੜ ਦਾ ਜਿਹੜਾ ਅ, ਬਚਾਇਆ ਗਿਆ ਐਸਟੀਮੇਟ ਦੇ ਵਿੱਚੋਂ ਹੀ।
ਅ, ਦੇਖੋ, ਲਗਭਗ ਬਾਰਾਂ ਕਰੋੜ ਦੇ ਅ, ਕਰੀਬ ਜਿਹੜਾ ਇਹਦਾ ਐਸਟੀਮੇਟ ਲੱਗਿਆ ਸੀਗਾ ਤੇ ਦਸ ਕਰੋੜ ਅੱਸੀ ਲੱਖ ਚ ਬਣ ਕੇ ਤਿਆਰ ਹੋਇਆਗਾ। ਪਹਿਲੀ ਵਾਰ ਹੋਇਆਗਾ ਕਿ ਜਿੰਨੇ ਦਾ ਐਸਟੀਮੇਟ ਲੱਗਿਆ ਸੀਗਾ ਉਹ ਤੋਂ ਘੱਟ ਪੈਸਿਆਂ 'ਚ ਬਿਲਡਿੰਗ ਤਿਆਰ ਹੋਈ ਆ, ਕਿਉਂਕਿ ਸਾਡੀ ਸਮੁੱਚੀ ਟੀਮ ਦਿੜਬਾ ਦੀ, ਸਾਰੇ ਅਸੀਂ ਸਾਡੇ ਸਾਥੀ ਜਿਹੜੇ ਨੇਗੇ ਉਹ ਇਮਾਨਦਾਰੀ ਦਾ ਕੰਮ ਕਰਦੇ ਨੇਗੇ, ਕਦੇ ਕੋਈ ਵੀ ਕਿਸੇ ਗਲਤ ਕੰਮ 'ਚ ਇਨਵੋਲਵ ਨਹੀਂ ਹੈਗਾ। ਇਹੀ ਕਾਰਨ ਆ ਕਿ ਪੈਸੇ ਘੱਟ ਲੱਗੇ ਨੇ। ਪੁਰਾਣੀਆਂ ਸਰਕਾਰਾਂ 'ਚ ਕੀ ਹੁੰਦਾ ਸੀਗਾ, ਜੇ ਐਸਟੀਮੇਟ ਦਸ ਕਰੋੜ ਦਾ ਲੱਗਿਆ ਤੇ ਜਦੋਂ ਤੱਕ ਬਿਲਡਿੰਗ ਬਣਦੀ ਸੀਗਾ ਐਸਟੀਮੇਟ ਵੱਧਦਾ ਵੱਧਦਾ ਪੰਦਰਾਂ ਕਰੋੜ ਤੱਕ ਪਹੁੰਚ ਜਾਂਦਾ ਸੀਗਾ। ਸਾਡਾ ਐਸਟੀਮੇਟ ਘਟਿਆਗਾ, ਇਹ ਬਹੁਤ ਵੱਡੀ ਉਦਾਹਰਣ ਆ ਪੰਜਾਬ ਦੇ ਅੰਦਰ। ਸੋ ਅਸੀਂ ਬਹੁਤ ਸਾਰੇ ਜਿੱਥੇ ਵੀ ਕਿਤੇ ਪ੍ਰੋਜੈਕਟ ਚੱਲ ਰਹੇ ਨੇਗੇ, ਸੋ ਅਸੀਂ ਐਸਟੀਮੇਟ ਘਟਾਉਣੇ ਆਗੇ। ਪਹਿਲੀਆਂ ਸਰਕਾਰਾਂ 'ਚ ਐਸਟੀਮੇਟ ਵਾਧੇ ਹੁੰਦੇ ਸੀਗੇ। ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਕਿ ਇਮਾਨਦਾਰ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਕੰਮ ਕਰ ਰਹੀ ਹੈ।
ਸਰ, ਜਿਹੜੇ ਲਾਇਸੈਂਸਡ ਜਿਹੜੇ ਅ, ਅਰਜੀ ਨਵੀਸ ਨੇ ਜਾਂ ਵਸੀਕਾ ਨਵੀਸ ਨੇ ਸਰ, ਉਸੇ ਜਗ੍ਹਾ ਤੇ ਰਹਿਣਗੇ ਜਾਂ ਉਹ ਵੀ ਇੱਥੇ ਸ਼ਿਫਟ ਕੀਤੇ ਜਾਣ?
ਆ ਦੇਖੋ, ਅਸੀਂ ਸਾਰੇ ਉਹਨਾਂ ਅਰਜੀ ਨਿਵੇਸਾਂ ਨਾਲ ਮੀਟਿੰਗ ਕਰਾਂਗੇ, ਉਹਨਾਂ ਦਾ ਵੀ ਅੱਛਾ ਪ੍ਰਬੰਧ ਕਰਾਂਗੇ, ਕਿਉਂਕਿ ਉਹ ਵੀ ਪਾਰਟ ਐਂਡ ਪਾਰਸਲ ਨੇਗੇ ਇਸ ਬਿਲਡਿੰਗ ਦਾ। ਸਭ ਨੂੰ ਸਹੂਲਤ ਦੇਣੀ ਹੈ ਜਦੋਂ ਉਹ ਲੋਕਾਂ ਲੋਕਾਂ ਲਈ ਤੇ ਬਣੇ ਨੇਗੇ।
ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ।
ਸੋ ਬਿਲਕੁਲ ਉਹਨਾਂ ਦਾ ਮੀਟਿੰਗ ਕਰਕੇ ਇਸ ਮਸਲੇ ਨੂੰ ਜਿਹੜਾ ਹੈਗਾ ਅਸੀਂ ਇਹਦਾ ਵੀ ਜਲਦੀ ਹੱਲ ਕਰਾਂਗੇ, ਉਹਨਾਂ ਨੂੰ ਵੀ ਬਿਲਡਿੰਗ ਜਿਹੜੀ ਹੈ ਮੁਹੱਈਆ ਕਰਵਾਵਾਂਗੇ।
ਚੀਮਾ ਸਾਹਿਬ, ਸਟੇਡੀਅਮ ਦੀ ਗੱਲ ਕੀਤੀ ਗਈ ਹੈ, ਉਹ ਕਦੋਂ ਸ਼ੁਰੂ ਹੋਇਆ?
ਬਿਲਕੁਲ ਬੜੀ ਜਲਦੀ ਜਿਹੜਾ ਇੰਡੋਰ ਸਟੇਡੀਅਮ ਦਾ ਨੀਂਹ ਪੱਥਰ ਲਈ ਰੱਖਣ ਦੇ ਲਈ ਮੈਂ ਅੱਜ ਹੀ ਮਾਨ ਸਾਹਿਬ ਨੂੰ ਸਟੇਜ ਤੋਂ ਰਿਕੁਐਸਟ ਕੀਤੀ ਆ ਕਿ ਇੱਕ ਕੰਪਲੈਕਸ ਦਾ ਨੀਂਹ ਪੱਥਰ ਰੱਖ ਕੇ ਜਾਓ, ਜਿੱਥੇ ਸਾਡੇ ਬੱਚੇ ਜਿਹੜੇ ਨੇਗੇ ਉਹ ਖੇਡ ਕੇ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੱਕ ਕੇ ਖੇਡਾਂ ਖੇਡਣਗੇ ਔਰ ਪੰਜਾਬ ਦਾ ਨਾਂ, ਹਲਕੇ ਦਿੜਬੇ ਦਾ ਨਾਂ ਚਮਕਾਉਣਗੇ, ਕਿਉਂਕਿ ਇੰਡੋਰ ਸਟੇਡੀਅਮ ਦੀ ਬਹੁਤ ਵੱਡੀ ਘਾਟ ਸੀਗੀ। ਪੁਰਾਣੀਆਂ ਸਰਕਾਰਾਂ ਨੇ ਕਈ ਵਾਰ ਕਿਹਾ, ਪਰ ਲੇਕਿਨ ਦਿੜਬੇ 'ਚ ਇੰਡੋਰ ਸਟੇਡੀਅਮ ਨਹੀਂ ਬਣਿਆ ਸੀ। ਪਹਿਲੀ ਵਾਰ ਆ ਕਿ ਦਿੜਬੇ ਸ਼ਹਿਰ ਦੇ ਅੰਦਰ ਇੰਡੋਰ ਸਟੇਡੀਅਮ ਬਣਨ ਜਾ ਰਿਹਾ। ਜਾ ਕੇ ਵੱਡੇ ਵੱਡੇ ਸ਼ਹਿਰਾਂ 'ਚ ਹੁੰਦਾ ਸੀਗਾ, ਹੁਣ ਸਾਡੇ ਛੋਟੇ ਸ਼ਹਿਰ 'ਚ ਬਣਨ ਜਾ ਰਿਹਾ ਔਰ ਦਿੜਬਾ ਮੈਂ ਸਮਝਦਾ ਆਉਣ ਵਾਲੇ ਸਮੇਂ ਤੇ ਬੁਲੰਦੀਆਂ ਤੇ ਹੋਵੇ।
ਜਿਨ੍ਹਾਂ ਨੇ ਸਰ ਇਹ ਬਣਾਇਆ ਜੀ ਕੰਪਲੈਕਸ, ਕਿਸ ਤਰ੍ਹਾਂ ਦੀ ਕੰਪਨੀ ਹੈ ਸਰ? ਕਿੱਡੇ ਕੁ ਵੱਡੇ ਪ੍ਰੋਜੈਕਟ ਤਿਆਰ ਕਰਦੇ ਨੇ ਜੀ ਸਰ? ਬਹੁਤ ਘੱਟ ਸਮੇਂ 'ਚ ਤਿਆਰ ਕੀਤਾ ਜੀ।
ਦੇਖੋ, ਜਿਹੜੀ ਕੰਪਨੀ ਆ ਬਹੁਤ ਵੱਡੀ ਕੰਪਨੀ ਆ, ਬੜੇ ਬੜੇ ਉਹਨਾਂ ਕੋਲੇ ਕੰਟਰੈਕਟ ਹੁੰਦੇ ਨੇ, ਪਰ ਲੇਕਿਨ ਉਹਨਾਂ ਨੇ ਬੜੇ ਥੋੜੇ ਸਮੇਂ 'ਚ ਤਿਆਰ ਕੀਤਾ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
Thank you sir.
ਠੀਕ ਹੈ ਜੀ।
ਜਿਹੜੇ ਇੱਥੇ ਜੇ ਨਹੀਂ।